ਹੋਏ ਸਰੀਰ ਹੈ ਆ ਮੱਲ ਦੋਨੋਂ ਹੀ ਚੋਟੀ ਦੇ ਆ। ਤਕਰੀਬਨ ਪੰਜਾਹ ਹਜ਼ਾਰ ਰੁਪਇਆ ਜਿਹੜਾ ਉੱਪਰੋਂ ਲੱਗਿਆ, ਅੰਦਰ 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 ਹੈ, ਬਾਹਰ ਕੋਈ ਫੈਸਲਾ ਨਹੀਂ ਧਰਮਿੰਦਰ ਜੀ ਹੋਣਾ। ਡੇਢ ਲੱਖ ਤੋਂ ਇਲਾਵਾ ਪੰਜਾਹ ਹਜ਼ਾਰ ਰੁਪਇਆ ਹੋਰ ਉੱਪਰੋਂ ਲੱਗ ਗਿਆ। ਸਾਡੇ ਪਾਲੀ ਪ੍ਰਧਾਨ ਜੀ ਕੰਗ ਫੈਮਲੀਆਂ ਦਾ, ਢੇਸੀ ਫੈਮਿਲੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਅੱਜ ਵੱਡੇ ਹੋਰ ਵੀ ਮੇਰੇ ਵੀਰਾਂ ਨੇ ਦਿਲ ਖੋਲ ਕੇ ਮਾਇਆ ਇਸ ਕੁਸ਼ਤੀ ਤੇ ਲਾਈ ਹੈ। ਰਿਸਕ ਤਾਂ ਲੈਣਾ ਹੀ ਪੈਣਾ ਹੈ, ਫੈਸਲਾ ਆਰ ਪਾਰ ਦਾ ਕਰਨਾ ਪੈਣਾ ਹੈ। ਹਾਂ, ਸਰਦਾਰ ਗੁਰਦੇਵ ਸਿੰਘ ਜੀ ਕੰਗ ਸਾਹਿਬ ਕਹਿੰਦੇ ਜਿਨ੍ਹਾਂ ਨੇ ਸਤਾਰਾਂ ਤਰੀਕ ਨੂੰ ਫੇਰ ਉਡਾਰੀਆਂ ਮਾਰ ਜਾਣੀਆਂ, ਇਸ ਛਿੰਝ ਨੂੰ ਦੇਖਣ ਲਈ, ਇਹਨਾਂ ਕੁਸ਼ਤੀਆਂ ਨੂੰ ਦੇਖਣ ਲਈ ਅੱਜ ਵੱਡੇ ਸਤਿਕਾਰ ਵੀ ਪਹਿਲਵਾਨਾਂ ਦੇ ਕਰਦੇ ਆ। ਅਮਰੀਕਾ ਦੀ ਧਰਤੀ ਦੇ ਵੱਡੇ ਕਾਰੋਬਾਰ, ਅੱਜ ਵੱਡਾ ਮੁਕਾਬਲਾ ਮੋਲਿਆਂ ਬ੍ਰਾਹਮਣਾ ਤੇ ਖੈਰੇ ਦੀ ਧਰਤੀ, ਭਾਗਾਂ ਵਾਲੀ ਧਰਤੀ ਹੈ, ਜਿੱਥੇ ਸਤਾਈਵਾਂ ਸਾਲਾਨਾ ਛਿੰਝ ਮੇਲਾ ਨਗਰ ਪੰਚਾਇਤ ਵੱਡੇ ਸਹਿਯੋਗ ਦੇ ਨਾਲ ਅੱਜ ਦਾਤੇ ਦੀਆਂ ਰਹਿਮਤਾਂ ਦੇ ਨਾਲ ਇਸ ਪਾਵਨ ਪਵਿੱਤਰ ਧਰਤੀ ਦੇ ਕੁੰਡੀਆਂ ਦੇ ਸਿੰਗ ਫਸਣ ਵਾਲਾ ਆਹ ਮੁਕਾਬਲਾ ਦੋਨਾਂ ਪਹਿਲਵਾਨਾਂ ਦਾ ਹੈ। ਦੋਨਾਂ ਮੱਲ ਸੁਪਰ ਡੁਪਰ ਹੈ। ਮਾਰੋ ਦਾਅ ਪੇਚ ਕਿ ਹੁਸਨ ਸਿਆਣਪ ਸਾਦਗੀ ਤਿੰਨੇ ਗਹਿਣੇ ਮਟਿਆਰ ਦੇ। ਘਰ ਆ ਕੇ ਜਿਹੜਾ ਚੁੱਲ੍ਹੇ ਵੱਲ ਝਾਕਦਾ, ਲੱਖ ਲਾਹਨਤਾਂ ਨੇ ਇਹੋ ਜਿਹੇ ਯਾਰ ਦੇ। ਉਹ ਚੁੱਪ ਕਰਕੇ ਆਉਂਦੇ ਨਹੀਂ ਉਹ ਖੁਸਰੇ, ਉਹ ਰੌਲਾ ਪਾ ਕੇ ਆਉਂਦੇ ਨਹੀਂ ਉਹ ਚੋਰ ਪਾਰਸਾ। ਨਹੀਂ ਉਹ ਲੱਗਦੇ ਦਰਖਤਾਂ ਨੂੰ ਹੌਸਲੇ, ਨਹੀਂ ਉਹ ਤੱਕੜੀ 'ਚ ਤੋਲੇ ਜਾਂਦੇ ਜ਼ੋਰ ਪਾਰਸਾ। ਮੱਲਾਂ ਦਾ ਜ਼ੋਰ ਨਹੀਂ ਤੋਲਿਆ ਜਾਂਦਾ। ਅੱਜ ਤਾਂ ਵੱਡੇ ਮੱਲ ਹੈ ਦੋਨੋਂ ਹੀ, ਇੱਕ ਪਾਸੇ Mirza Irani ਤੇ ਦੂਜੇ ਪਾਸੇ ਆ dharminder kohali ਵਾਲਾ। ਗੱਜ ਚੌੜੀ ਛਾਤੀ ਹੈ। ਮਾਰੋ ਦਾਅ ਤੇ ਕਰੋ ਕੁਸ਼ਤੀ ਦਾ ਫੈਸਲਾ ਕਿ ਤੁਸੀਂ ਵਸਦੇ ਰਹੋ ਪੰਜਾਬੀਓ, ਸਾਡਾ ਵਸਦਾ ਰਹੇ ਪੰਜਾਬ। ਕੁੱਲ ਦੁਨੀਆ ਵਿੱਚ ਮਹਿਕਦਾ ਜਿਵੇਂ ਮਹਿਕੇ ਫੁੱਲ ਗੁਲਾਬ। ਅੱਜ ਵਾਕਈ ਮਹਿਕ ਫੁੱਲ ਗੁਲਾਬ ਵਰਗੀ ਇਸ ਪਾਵਨ ਪਵਿੱਤਰ ਧਰਤੀ ਦਾ। ਵੱਖ-ਵੱਖ ਸਿਆਸੀ ਲੀਡਰ ਸਾਹਿਬਾਨ ਵੀ ਪੁੱਜੇ ਆ, ਆਂਢੀ ਗੁਆਂਢੀ ਨਗਰਾਂ ਤੋਂ ਛਿੰਝ ਕਮੇਟੀਆਂ, ਸਰਪੰਚ ਸਾਹਿਬ, ਲੰਬੜਦਾਰ ਸਾਰੇ ਆਏ ਆ। ਉਹਨਾਂ ਦਾ ਵੀ ਇਸ ਦੰਗਲ ਤੇ ਪੁੱਜਣ ਤੇ ਸਮੁੱਚੀ ਪ੍ਰਬੰਧਕ ਕਮੇਟੀ ਵੱਲੋਂ ਸੋ ਅਸੀਂ ਧੰਨਵਾਦ ਕਰਦੇ ਹਾਂ। ਮਾਰੋ ਦਾਅ ਤੇ ਕਰੋ ਕੁਸ਼ਤੀ। ਅਸੀਂ ਖਾਨਪੁਰ ਦੰਗਲ ਕਮੇਟੀ ਦਾ ਵੀ ਧੰਨਵਾਦ ਕਰਦੇ ਹਾਂ, ਸਾਡੇ ਛਿੰਝ ਮੇਲੇ ਦੇ ਵਿੱਚ ਪੁੱਜੀ ਹੈ, ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੰਗਤਪੁਰ ਦੰਗਲ ਕਮੇਟੀ ਵੀ ਸਾਡੇ ਛਿੰਝ ਮੇਲੇ 'ਚ ਆਈ ਹੈ, ਜਿੱਥੇ ਦੋ ਅਪ੍ਰੈਲ ਨੂੰ ਵੱਡਾ ਛਿੰਝ ਮੇਲਾ ਜਿਹੜਾ ਕਰਾਇਆ ਜਾ ਰਿਹਾ ਹੈ। ਵੀਰਾਂ ਦਾ, ਕੰਗ ਫੈਮਿਲੀ ਦਾ, ਢੇਸੀ ਫੈਮਿਲੀ ਦਾ, ਪੰਜੋ ਫੈਮਿਲੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਵੱਡੇ ਮਾਣ, ਵੱਡੇ ਸਤਿਕਾਰ ਇਸ ਛਿੰਝ ਮੇਲੇ ਲਈ ਆਏ। ਹੁਣ ਪੁਆਇੰਟ ਧਰਮਿੰਦਰ ਬਣਾਉਣਾ ਪੈਣਾ ਹੈ। ਹੁਣ ਤਾਂ ਮਿਰਜ਼ੇ ਰਿਸਕ ਲੈਣਾ ਪੈਣਾ ਹੈ। ਪੰਜ ਮਿੰਟ 'ਚ ਪੁਆਇੰਟ ਲਾਜ਼ਮੀ ਬਣਾਉਣਾ ਪੈਣਾ ਹੈ ਬਸ, ਕਿਉਂਕਿ ਅੰਤਰਰਾਸ਼ਟਰੀ ਰੂਲ ਮੁਤਾਬਕ ਹੁਣ ਲੰਗੋਟਾ ਨਹੀਂ ਫੜਿਆ ਜਾਏਗਾ। ਹੁਣ ਤਾਂ ਅੱਖ ਨਾਗ ਵਾਲੀ, ਝਪਟ ਬਾਜ ਵਾਲੀ। ਹੁਣ ਕਿਹੜਾ ਮੱਲ ਕੁਸ਼ਤੀ ਜਿੱਤਦਾ, ਸ਼ੱਕ ਤਾਂ ਰਹਿਣੀ ਹੈ। ਇਹ ਮੂਲੇ ਖੈਰਿਆਂ ਦਾ ਦੰਗਲ ਹੈ, ਅੱਜ ਧੱਕ ਪੈਣੀ ਹੈ। ਹੁਣ ਕੌਣ ਧੱਕ ਪਾਉਂਦਾ, ਕੌਣ ਕੁਸ਼ਤੀ ਦਾ ਫੈਸਲਾ ਕਰਦਾ? ਮੱਲ ਦੋਨੇ ਹੀ ਸੁਪਰ ਡੁਪਰ ਹੈ, ਮੁੜਕੋ ਮੁੜਕੀ ਹੋਏ ਸਰੀਰ ਹੈ।
ਭਾਈ ਪਹਿਲੀ ਸਟਾਰ।
ਸਾਡੇ ਕੁਲਜੀਤ ਢੇਸੀ ਸਾਹਿਬ ਵੱਲੋਂ ਲੰਬਰ ਪਹਿਲਵਾਨ ਜੀ ਇੱਕ ਹਜ਼ਾਰ ਰੁਪਈਆ ਤੁਹਾਡੇ ਵਾਸਤੇ। ਬਹੁਤ ਬਹੁਤ ਧੰਨਵਾਦ ਕਰਦੇ ਸਾਡੇ ਕੁਲਜੀਤ ਢੇਸੀ ਸਾਹਿਬ ਦਾ, ਜਿਹੜਾ ਵੱਲੋਂ ਵੱਡਾ ਮਾਣ ਤੁਹਾਡੇ ਲੰਬਰ ਸ਼ਾਹਕੋਟੀ ਪਹਿਲਵਾਨ ਵਾਸਤੇ ਵੀ ਪੁੱਜਿਆ। ਆਹ ਵੱਡੀ ਕੁਸ਼ਤੀ ਹੈ ਮੱਲੋ, ਹੁਣ ਕੰਮ ਕਰਕੇ ਦਿਖਾ, ਹੁਣ ਤਾਂ ਲੱਗਣਾ ਪੈਣਾ ਹੈ, ਹੁਣ ਤਾਂ ਗੱਦਿਆਂ ਵਾਲਾ ਦਾ ਪੇਚ ਮਾਰਨਾ ਪੈਣਾ ਹੈ। ਕਈ ਵਾਰੀ ਬਾਈ ਫਾਲ ਕੁਸ਼ਤੀ ਪੁਆਇੰਟ ਤੇ ਵੀ ਹੋ ਜਾਂਦੀ ਹੈ। ਦੋਨੋਂ ਮੱਲ ਸੁਪਰ ਡੁਪਰ ਹੈ, ਹਾਰਾਂ ਜਿੱਤਾਂ ਪ੍ਰਮਾਤਮਾ ਦੇ ਹੱਥ ਵਾਲੀ ਗੱਲ ਹੈ। ਇੱਕ ਪਾਸੇ dharminder kohali ਵਾਲਾ, ਆਹ ਦੂਜੇ ਪਾਸੇ ਇਰਾਨ ਦੀ ਧਰਤੀ ਦਾ ਆਹ Mirza Iran ਹੈ, ਆਹ ਪੂਰਾ ਤੂਫਾਨੀ ਹੈ। ਹੁਣ ਕੌਣ ਪੁਆਇੰਟ ਬਣਾਏਗਾ? ਫੜਿਆ ਹੋਇਆ ਗੁੱਟ ਹੈ ਕਿ ਗੁੱਟ ਹਰ ਕੋਈ ਫੜਨਾ ਜਾਣਦਾ ਏ, ਬਿਨਾਂ ਤਕਨੀਕ ਨਹੀਂ ਜੱਫੇ ਲਾਏ ਜਾਂਦੇ। ਕੁਸ਼ਤੀ ਜਿੱਤਣੀ ਤਾਂ ਹਿੱਕ ਵਿੱਚ ਜ਼ੋਰ ਚਾਹੀਦਾ, ਬਾਜ ਐਵੇਂ ਨਹੀਂ ਡੌਲਿਆਂ ਤੇ ਬਹਾਏ ਜਾਂਦੇ। ਭੱਜਲਾਂ ਵਾਲਿਆ ਗੱਲ ਜ਼ੋਰ ਦੀ ਤਾਂ ਹੁੰਦੀ ਜਦੋਂ ਜੱਫੇ ਬਗਾਨਿਆਂ ਨਾਲ ਲਾਏ ਜਾਂਦੇ। ਗੱਲ ਜ਼ੋਰ ਦੀ ਤਾਂ ਹੀ ਹੁੰਦੀ ਹੈ ਜਿੰਨਾ ਚਿਰ ਆਪਾਂ ਰਿਸਕ ਲੈ ਕੇ ਦਾਅ ਪੇਚ ਨਹੀਂ ਮਾਰਦੇ ਕੁਸ਼ਤੀ ਦਾ।
ਕੰਗ ਸਾਹਿਬ, ਕੰਗ ਸਾਹਿਬ, ਕੰਗ ਸਾਹਿਬ, ਦੋਨਾਂ ਪਹਿਲਵਾਨਾਂ ਨੂੰ ਮੇਰੀ ਬੇਨਤੀ ਆ, ਆਪਾਂ ਕਬੱਡੀ ਨਹੀਂ ਖੇਡਣੀ, ਕੁਸ਼ਤੀ ਲੜਨੀ ਆ, ਟੱਚ ਰਹਿਣਾ।
ਹੈਲੋ,
ਇਸ ਕਰਕੇ ਕੋਈ ਭੱਜਣ ਦੀ ਕੋਸ਼ਿਸ਼ ਨਾ ਕਰੋ ਵੀ ਮੈਂ ਡਿਫੈਂਸ ਕਰਕੇ, ਜਿਹੜਾ ਬੰਦਾ ਬਿਲਕੁਲ ਡਿਫੈਂਸ ਕਰੀ ਜਾਊਗਾ ਦੂਜੇ ਨੂੰ ਫਿਰ ਵੀ ਜਿੱਤੂ ਦੇ ਦੇਣਾ। ਕੁਸ਼ਤੀ ਲੜੋ, ਕਬੱਡੀ ਨਹੀਂ ਖੇਡਣੀ। ਸ਼ਾਬਾਸ਼, ਚਲੋ।
ਹਾਂ ਹੁਣ ਤਾਂ ਪੁਆਇੰਟ ਬਣਾ ਬਈ, ਤਾੜੀਆਂ ਮਾਰੋ ਜ਼ੋਰਦਾਰ ਇੱਕ ਵਾਰੀ। ਸਾਡੇ ਲੰਬਰ ਸ਼ਾਹਕੋਟੀ ਜੀ ਜਿਹੜੇ ਅਕਸਰ ਪੂਰੇ ਪੰਜਾਬ ਦੇ ਦੁਆਬੇ ਦੇ ਹਿਮਾਚਲ ਦੇ ਦੰਗਲਾਂ ਦੇ ਵਿੱਚ ਵੀ ਜਾ ਕੇ ਵੱਡੀਆਂ ਜ਼ਿੰਮੇਵਾਰੀਆਂ ਸੇਵਾਵਾਂ ਦੰਗਲ ਕਮੇਟੀਆਂ ਦੇ ਨਾਲ ਨਿਭਾਉਂਦੇ ਆ। ਬਿਲਕੁਲ ਰੂਲ ਮੁਤਾਬਕ ਆਪਾਂ ਕੁਸ਼ਤੀ ਦੇ ਫੈਸਲੇ ਕਰੀਏ। ਦੇਖੋ ਵੱਡੇ ਸਤਿਕਾਰ ਸਾਡੇ ਐਨ ਆਰ I ਵੀਰ ਜਿਹੜੇ ਬਾਹਰ ਬੈਠੇ ਅਠਾਰਾਂ ਅਠਾਰਾਂ ਵੀਹ ਵੀਹ ਘੰਟੇ ਕੰਮ ਕਰਦੇ, ਆਪਣੀ ਮਾਂ ਮਿੱਟੀ ਨਾਲ ਮੋਹ ਕਰਦੇ ਆ, ਹਜ਼ਾਰਾਂ ਡਾਲਰ ਪਾਉਂਡ ਇਹਨਾਂ ਛਿੰਝ ਮੇਲੇ ਵਾਸਤੇ ਭੇਜਦੇ ਆ। ਅਸੀਂ ਚਾਹੁੰਦੇ ਹਾਂ ਕਿ ਇਸ ਕੁਸ਼ਤੀ ਦਾ ਫੈਸਲਾ ਕਰੀਏ ਤੇ ਦੋ ਹਜ਼ਾਰ ਛੱਬੀ ਚ ਫਿਰ ਵੱਡਾ ਦੰਗਲ ਇਸ ਪਾਵਨ ਪਵਿੱਤਰ ਧਰਤੀ ਤੇ ਐਨ ਆਰ I ਵੀਰਾਂ ਦੇ ਸਹਿਯੋਗ ਦੇ ਨਾਲ ਕਰਾਈਏ, ਵੱਡੇ ਮੱਲਾਂ ਨੂੰ ਸੱਦੇ ਪੱਤਰ ਦਈਏ। ਆਹ ਵੱਡੀ ਕੁਸ਼ਤੀ ਹੈ, ਇੱਕ ਪਾਸੇ Mirza Iran ਵਾਲਾ, ਆਹ ਦੂਜੇ ਪਾਸੇ ਆਹ ਧਰਮਿੰਦਰ ਵੀ ਚੜ੍ਹਦੀ ਬਰੇਸ ਵਾਲਾ, ਆਹ ਚੋਟੀ ਦਾ ਪਹਿਲਵਾਨ ਹੈ, ਮੁੜਕੋ ਮੁੜਕੀ ਹੋਏ ਸਰੀਰ ਹੈ। ਮਾਰੋ ਦਾਅ ਪੇਚ ਕਰੋ ਕੁਸ਼ਤੀ ਦਾ ਫੈਸਲਾ। ਆਹ ਬੱਲੇ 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 ਬੱਲੇ, ਆਹ ਬੱਲੇ ਬੱਲੇ ਹੋਣ ਵਾਲੀ ਗੱਲ ਹੋ ਗਈ ਹੈ। ਪਰ ਕੰਮ ਦੋਨਾਂ ਨੇ ਕੀਤਾ, ਅਟੈਕ ਦੋਨਾਂ ਨੇ ਮਾਰਿਆ, ਪਰ ਅਜੇ ਪੁਆਇੰਟ ਨਹੀਂ ਬਣਿਆ। ਜਿੰਨਾ ਚਿਰ ਗੋਡੇ ਲਵਾ ਕੇ ਮੱਲ ਪਿੱਛੇ ਲੱਕ ਤੇ ਨਹੀਂ ਆਉਂਦਾ, ਓਨਾ ਚਿਰ ਪੁਆਇੰਟ ਨਹੀਂ ਬਣਦਾ। ਪਰ ਮੱਲ ਦੋਨੋਂ ਬਰਾਬਰ ਦੇ ਹੈ, ਕੋਈ ਉੱਨੀ ਇੱਕੀ ਦਾ ਫਰਕ ਨਹੀਂ। ਉੱਚੇ ਲੰਮੇ ਕੱਦ ਹੈ, ਦੁੱਧ ਮੱਖਣਾ ਨਾਲ ਪਾਲੇ ਹੋਏ ਸਰੀਰ ਹੈ, ਆਹ ਲੱਗਾ ਹੋਇਆ ਪੂਰਾ ਜ਼ੋਰ ਹੈ। ਇੱਕ ਪਾਸੇ ਆਹ ਕੌਣ ਹੈ, ਆਹ ਕੌਣ ਹੈ? ਇਹ Mirza Iran ਵਾਲਾ, ਜਿਹੜਾ ਬਾਈ ਇੱਕ ਵਾਰੀ ਇੱਥੇ ਰੱਖ, ਇਹ ਇੱਥੇ ਰੱਖ। ਆ ਬੱਲੇ ਬੱਲੇ ਕਰਾ ਗਿਆ ਆ Mirza Iran ਵਾਲਾ। ਆ ਬੱਬਰ ਸ਼ੇਰ ਪੁਆਇੰਟ ਬਣਾ ਕੇ ਕੁਸ਼ਤੀ ਜਿੱਤ ਗਿਆ। ਭਾਵੇਂ ਗਿੱਟੇ ਦੇ ਹਲਕੀ ਜੀ ਚੋਟ ਲੱਗੀ ਹੈ, ਪਰ ਹੌਸਲੇ ਬੁਲੰਦ ਆ ਪਹਿਲਵਾਨ ਦੇ। Mirza Iran ਵਾਲੇ ਪਹਿਲਵਾਨ ਨੇ ਪੁਆਇੰਟ ਬਣਾ ਕੇ ਆ।